ਫਰੀਦਕੋਟ ਦੀ ਸੀਟ ਨੂੰ ਲੈ ਕੇ ਸਿਆਸੀ ਪਾਰਟੀਆਂ ਦੇ ਵਿੱਚ ਕਾਫੀ ਖਿੱਚੋਤਾਣ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਮਸ਼ਹੂਰ ਕਲਾਕਾਰ ਕਰਮਜੀਤ ਅਨਮੋਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ ਅਤੇ ਉੱਥੇ ਹੀ ਭਾਜਪਾ ਦੇ ਵੱਲੋਂ ਪੰਜਾਬ ਦੇ ਸੂਫੀ ਗਾਇਕ ਹੰਸਰਾਜ ਹੰਸ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸੋ ਇੱਥੇ ਹੀ ਇਸ ਦੇ ਵਿਚਕਾਰ ਸਾਬਕਾ ਵਿਧਾਇਕ ਕਿੱਕੀ ਢਿੱਲੋਂ ਵੀ ਜਿਹੜਾ ਨੇ ਫੇਸਬੁੱਕ ਤੇ Live ਹੋਏ ਨੇ। ਕਿੱਕੀ ਢਿੱਲੋਂ ਨੇ ਫੇਸਬੁੱਕ ਤੇ Live ਹੋ ਕੇ ਹਲਕਾ ਵਾਸੀਆਂ ਨੂੰ ਅਪੀਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਕਲਾਕਾਰ ਤੋਂ ਦੂਰੀ ਬਣਾ ਕੇ ਰੱਖੋ। ਇਸ ਦੇ ਨਾਲ ਹੀ ਉਹਨਾਂ ਨੇ ਹਲਕਾ ਵਾਸੀਆਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਤੁਹਾਨੂੰ ਹਲਕੇ ਦਾ ਹੀ ਬੰਦਾ ਚੁਣਨਾ ਚਾਹੀਦਾ ਤਾਂ ਕਿ ਦੇਰ ਰਾਤ ਜੇ ਤੁਹਾਨੂੰ ਕੋਈ ਤਕਲੀਫ ਪਰੇਸ਼ਾਨੀ ਹੋਵੇ ਤਾਂ ਤੁਸੀਂ ਉਸ ਦਾ ਬੂਹਾ ਖੜਕਾ ਸਕੋ, ਨਾ ਕਿ ਉਸ ਦਾ ਪਤਾ ਲੱਭੋ ਕਿ ਕਿਹੜੇ ਪਿੰਡ ਜਾਂ ਕਿਹੜੇ ਸ਼ਹਿਰ ਦਾ ਰਹਿਣ ਵਾਲਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਹਲਕਾ ਵਾਸੀਆਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਕਲਾਕਾਰ ਸਿਰਫ ਫਿਲਮਾਂ ਕਰਦੇ ਚੰਗੇ ਲੱਗਦੇ ਨੇ, ਵੋਟਾਂ ਮੰਗਦੇ ਨਹੀਂ।
ਸਤਿਕਾਰਯੋਗ ਪੰਜਾਬੀਆਂ ਨੂੰ, ਸਾਰੇ ਫਰੀਦਕੋਟ ਹਲਕੇ ਦੇ ਸੂਝਵਾਨ ਵੋਟਰਾਂ ਨੂੰ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਹਾਂ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਅੱਜ ਇਹ ਵੀਡੀਓ ਪਾਉਣ ਲੱਗਿਆ ਬੇਨਤੀ ਕਰਨ ਵਾਸਤੇ ਕਿ ਤੁਸੀਂ ਐਮਪੀ ਦੀ ਚੋਣ ਕਰਨੀ ਹੈ, ਸੋਚ ਸਮਝ ਕੇ ਐਮਪੀ ਦੀ ਚੋਣ ਕਰਿਓ। ਸਭ ਤੋਂ ਜ਼ਰੂਰੀ ਹੈ, ਜਿਹੜਾ ਐਮਪੀ ਤੁਸੀਂ ਚੁਣਨਾ ਹੈ ਉਹ ਹਮੇਸ਼ਾ ਤੁਹਾਡੇ ਵਿੱਚ ਹਾਜ਼ਰ ਹੋਣਾ ਚਾਹੀਦਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਹਦਾ ਘਰ ਕਿੱਥੇ ਹੈ, ਉਹਦਾ ਟਿਕਾਣਾ ਕਿੱਥੇ ਹੈ। ਕੱਲ੍ਹ ਨੂੰ ਤੁਹਾਨੂੰ ਲੋੜ ਪੈ ਜੇ, ਤੁਸੀਂ ਖੁਸ਼ੀ ਗਮੀ 'ਚ ਬੁਲਾਉਣਾ ਹੋਵੇ, ਕਿਸੇ ਕੰਮ ਵਾਸਤੇ ਉਹਦੇ ਕੋਲ ਜਾਣਾ ਹੋਵੇ, ਤੁਹਾਨੂੰ ਪਤਾ ਹੋਵੇ ਕਿਹੜਾ ਬੂਹਾ ਜਾ ਕੇ ਖੜਕਾਉਣਾ ਹੈ। ਇੱਥੇ ਜਿਹੜੇ ਦੂਜੀ ਪਾਰਟੀਆਂ ਦੇ ਕੈਂਡੀਡੇਟ ਹੈ ਉਹ ਇਸ ਹਲਕੇ ਦੇ ਰਹਿਣ ਵਾਲੇ ਨਹੀਂ ਗੇ, ਫਰੀਦਕੋਟ ਹਲਕੇ ਦੇ, ਤੇ ਕਿਸੇ ਨੂੰ ਇਹ ਵੀ ਨਹੀਂ ਪਤਾ ਕਿ ਭਾਈ ਉਹਨਾਂ ਦਾ ਘਰ ਘਾਟ ਕਿੱਥੇ ਹੈ, ਕਿੰਨੀ ਦੇਰ ਕਿੱਥੇ ਕਿੱਥੇ ਰਹਿੰਦੇ ਆ, ਬੰਬੇ ਰਹਿੰਦੇ ਆ, ਵਲਾਇਤ ਰਹਿੰਦੇ ਆ। ਮੈਂ ਉਹਨਾਂ ਸਾਰਿਆਂ ਦੀ ਬੜੀ ਰਿਸਪੈਕਟ ਕਰਦਾ, ਉਹ ਅੱਛੇ ਕਲਾਕਾਰ ਨੇ, ਪਰ ਫਰੀਦਕੋਟ ਵਾਲਿਓ ਮੇਰੀ ਬੇਨਤੀ ਹੈ, ਤੁਸੀਂ ਕਲਾਕਾਰ ਨਹੀਂ ਚੁਣਨਾ, ਤੁਸੀਂ ਇੱਕ ਐਮਪੀ ਚੁਣਨਾ ਜਿਹੜੇ ਤੁਹਾਡੇ ਦੁੱਖ ਸੁੱਖ ਵਿੱਚ ਕੰਮ ਆ ਸਕੇ, ਤੁਹਾਡੀ ਮੁਸ਼ਕਲ ਵਾਸਤੇ, ਤੁਹਾਡੇ ਕੰਮਾਂ ਵਾਸਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਸਕੇ। ਮੇਰੀ ਬੇਨਤੀ ਹੈ, ਕਲਾਕਾਰਾਂ ਦਾ ਇੱਕ ਸਥਾਨ ਹੈ, ਆਪਾਂ ਸਾਰੇ ਉਹਨਾਂ ਦੀ ਇੱਜ਼ਤ ਕਰਦੇ ਹਾਂ। ਅਨਮੋਲ ਜੀ ਨੇ ਕਾਗਜ਼ ਭਰੇ, ਉਹਨਾਂ ਨਾਲ ਬੜੇ ਵੱਡੇ ਵੱਡੇ ਕਲਾਕਾਰ ਆਏ, ਬੜੀ ਚੰਗੀ ਗੱਲ ਹੈ, ਸਾਡੀ ਫਰੀਦਕੋਟ ਦੀ ਧਰਤੀ ਤੇ ਆਏ। ਪਰ ਮੇਰੀ ਇੱਕ ਉਹਨਾਂ ਨੂੰ ਸਵਾਲ ਵੀ ਹੈ ਤੇ ਮੇਰਾ ਵੋਟਰਾਂ ਨੂੰ ਬੇਨਤੀ ਵੀ ਹੈ ਕਿ ਭਾਈ ਚੰਗੀ ਗੱਲ ਹੈ, ਇਸ ਬਹਾਨੇ ਕਲਾਕਾਰ ਤੁਸੀਂ ਦੇਖ ਲਏ। ਵੈਸੇ ਤਾਂ ਜਦੋਂ ਆਪਾਂ ਫਿਲਮ ਦੇਖਣ ਜਾਣੀ ਹੈ ਆਪਾਂ ਨੂੰ ਪੈਸੇ ਦੇ ਕੇ ਹੀ ਜਾ ਕੇ ਦੇਖਣੀ ਪੈਣੀ ਹੈ, ਮੁਫਤ ਨਹੀਂ ਆਪਾਂ ਫਿਲਮ ਦੇਖ ਸਕਦੇ। ਸੋ ਮੇਰੀ ਬੇਨਤੀ ਹੈ, ਉਹਨਾਂ ਦਾ ਆਪਦਾ ਕੰਮ ਹੈ, ਐਮਪੀ ਦਾ ਆਪਦਾ ਕੰਮ ਹੈ। ਤੁਸੀਂ ਐਮਪੀ ਚੁਣਨਾ ਹੈ, ਆਪਦੀ ਧੀ ਜਿਹਦੇ ਪੇਕੇ ਫਰੀਦਕੋਟ ਹੈ, ਬੀਬੀ ਅਮਰਜੀਤ ਕੌਰ ਸਾਹੋਕੇ, ਤੇ ਆਪਦੀ ਨੂੰਹ, ਜਿਹਦੇ ਸਹੁਰੇ ਮੋਗੇ ਹੈ, ਉਹਦੇ ਸਿਰ ਤੇ ਹੱਥ ਰੱਖੋ ਤਾਂ ਕਿ ਤੁਹਾਡੇ ਵਿੱਚ ਤੁਹਾਡੇ ਕੰਮਾਂ ਕਾਰਾਂ ਵਾਸਤੇ ਖੁਸ਼ੀ ਗਮੀ ਵਿੱਚ ਉਹ ਵਿਚਰ ਸਕੇ। ਦੂਜੀ ਬੇਨਤੀ ਹੈ ਸਾਥੀਓ ਕਿ ਕਰਮਜੀਤ ਅਨਮੋਲ ਜੀ ਨੇ ਜਿਹੜੇ ਕਾਗਜ਼ ਭਰੇ ਹੈ, ਉਹਦੇ ਵਿੱਚ ਇਹਨਾਂ ਨੇ ਜਿਹੜੀ ਰਿਜ਼ਰਵੇਸ਼ਨ ਦਾ ਸਰਟੀਫਿਕੇਟ ਲਾਇਆ, ਐਸਸੀ ਸਰਟੀਫਿਕੇਟ ਲਾਇਆ, ਉਹ ਡੂਮ ਬਰਾਦਰੀ ਦਾ ਲਾਇਆ। ਆਪਣਾ ਜਿਹੜਾ ਫਰੀਦਕੋਟ ਹੈ, ਪਾਰਲੀਮੈਂਟ ਹੈ, ਉਹਦੇ ਵਿੱਚ 90% ਆਬਾਦੀ ਹੈ ਜਿਹੜੀ ਉਹ ਮਜ਼੍ਹਬੀ ਸਿੱਖ ਬਰਾਦਰੀ ਦੀ ਹੈ, ਜਿਹਦੇ ਵਿੱਚੋਂ ਬੀਬੀ ਅਮਰਜੀਤ ਕੌਰ ਸਹੋਕੇ ਹੈ। ਪਰ ਹੋਇਆ ਕੀ ਹੈ ਕਿ ਜਿਹੜਾ ਕਰਮਜੀਤ ਅਨਮੋਲ ਜੀ ਦਾ ਬਰਥ ਆਪਣਾ ਸਕੂਲ ਦਾ ਸਰਟੀਫਿਕੇਟ ਹੈ, ਜਿੱਥੇ ਸਕੂਲ 'ਚ ਪੜ੍ਹਦੇ ਹੁੰਦੇ ਸੀ, ਉਹ ਸਰਟੀਫਿਕੇਟ 'ਚ ਲਿਖਿਆ ਹੋਇਆ ਹੈ ਇਹਨਾਂ ਦੀ ਬਰਾਦਰੀ ਮਰਾਸੀ ਹੈ, ਉਹ BC 'ਚ ਆਉਂਦੀ ਹੈ। ਸਿਰਫ ਇਲੈਕਸ਼ਨ ਲੜਨ ਵਾਸਤੇ ਇਹਨਾਂ ਨੇ BC ਤੋਂ SC certificate ਬਣਵਾਇਆ। ਸੋ ਮੇਰੀ ਬੇਨਤੀ ਹੈ, ਜਿਹੜੇ ਸੱਜਣ ਐਸਸੀ ਕੋਟੇ ਵਾਲਿਆਂ ਨਾਲ ਵੀ ਇੰਨਾ ਕੁ ਧੱਕਾ ਕਰ ਸਕਦੇ ਆ ਕਿ BC ਤੋਂ ਐਸਸੀ ਬਣ ਜਾਣ, ਉਵੇਂ ਹੀ ਫਰੀਦਕੋਟ ਪਾਰਲੀਮੈਂਟ ਵਿੱਚ ਕਾਫੀ ਵੋਟਾਂ ਹੈ ਬੌਰੀਆ ਸਿੱਖ ਭਾਈਚਾਰੇ ਦੀਆਂ, ਬਾਜੀਗਰ ਭਾਈਚਾਰੇ ਦੀਆਂ। ਕਾਂਗਰਸ ਪਾਰਟੀ ਨੇ ਇਹਨਾਂ ਨੂੰ 2% ਰਾਖਵਾਂਕਰਨ ਦਿੱਤਾ ਸੀ, ਆਮ ਆਦਮੀ ਪਾਰਟੀ ਨੇ ਉਹ ਵੀ ਖੋਹ ਲਿਆ। ਸੋ ਮੇਰੀ ਉਹਨਾਂ ਭਾਈਚਾਰਿਆਂ ਨੂੰ ਵੀ ਬੇਨਤੀ ਹੈ ਕਿ ਹਮੇਸ਼ਾ ਕਾਂਗਰਸ ਪਾਰਟੀ ਹਰੇਕ ਭਾਈਚਾਰੇ ਨਾਲ ਖੜੀ ਹੈ, ਤੁਹਾਡੇ ਦੁੱਖ ਸੁੱਖ ਵਿੱਚ, ਤੁਹਾਡੀਆਂ ਲੋੜਾਂ ਵਾਸਤੇ, ਤੁਹਾਡੇ ਕੰਮਾਂ ਵਾਸਤੇ। ਸੋ ਅੱਜ ਸਮਝੋ ਤੇ ਮੈਂ ਅਨਮੋਲ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੀ ਲੋੜ ਸੀ ਐਸਸੀ ਸਰਟੀਫਿਕੇਟ ਬਣਾਉਣ ਦੀ? ਤੁਸੀਂ ਤਾਂ ਇੱਕ ਕਲਾਕਾਰ ਬੰਦੇ ਹੋ, ਤੁਸੀਂ ਤਾਂ ਭਾਵੇਂ ਜਨਰਲ ਚੋਂ ਇਲੈਕਸ਼ਨ ਲੜ ਲੈਂਦੇ, ਤੁਹਾਨੂੰ ਤਾਂ ਸਾਰੀ ਦੁਨੀਆ ਪਛਾਣਦੀ ਹੈ। ਕਿਸੇ ਗਰੀਬ ਆਪ ਪਾਰਟੀ ਦੇ ਵੋਲੰਟੀਅਰ ਦਾ ਹੱਕ ਮਾਰਨ ਦੀ ਕੋਈ ਲੋੜ ਨਹੀਂ ਸੀ। ਕਿਸੇ ਆਮ ਆਦਮੀ ਪਾਰਟੀ ਦੇ ਫਰੀਦਕੋਟ ਹਲਕੇ ਦੇ ਰਹਿਣ ਵਾਲੇ ਵਰਕਰ ਨੂੰ ਟਿਕਟ ਮਿਲ ਜਾਂਦੀ, ਸ਼ਾਇਦ ਉਹ ਵਿਚਾਰਾ ਇਲੈਕਸ਼ਨ ਲੜ ਕੇ ਦੇਖ ਲੈਂਦਾ, ਜੋ ਇੱਕ ਆਮ ਆਦਮੀ ਪਾਰਟੀ ਦਾ ਨਾਅਰਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਟਿਕਟ ਦੇ, ਆਮ ਆਦਮੀਆਂ ਨੂੰ ਟਿਕਟ ਦੇਣੀ ਹੈ। ਸੋ ਮੈਂ ਹਲਕਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ ਸਾਰੀਆਂ ਗੱਲਾਂ ਧਿਆਨ 'ਚ ਰੱਖੋ, ਆਪਦੀ ਧੀ, ਆਪਦੀ ਨੂੰਹ ਦੇ ਸਿਰ ਤੇ ਹੱਥ ਰੱਖੋ। ਇੰਨਾ ਕਹਿੰਦਾ ਹੋਏ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।